ਅੱਜ ਸਿੱਖ ਕੌਮ ਦੇ ਅੰਦਰ ਬਹੁਤ ਹੀ ਮਹਾਨ ਹਸਤੀ, ਜਿਨ੍ਹਾਂ ਦਾ ਨਾਮ ਲਿਆ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਸਿਰ ਝੁਕ ਜਾਂਦਾ, ਉਹਨਾਂ ਦੀ ਬਰਸੀ ਦਾ ਦਿਹਾੜਾ ਹੈ ਅੱਜ, ਬਰਸੀ ਹੈ ਉਹਨਾਂ ਦੀ। ਆਪਾਂ ਬਹੁਤ ਵਾਰੀ ਕਥਾ ਦੇ ਵਿੱਚ ਉਹਨਾਂ ਦਾ ਜੀਵਨ ਸਰਵਣ ਕੀਤਾ, ਬੜੀ ਵੱਡੀ ਸੇਵਾ। ਉਸ ਮਹਾਨ ਹਸਤੀ ਦਾ ਨਾਂ ਹੈ ਭਾਈ ਸਾਹਿਬ ਭਾਈ ਘਨੱਈਆ ਜੀ। 18 ਤਰੀਕ ਤੋਂ ਲੈ ਕੇ 20 ਤਰੀਕ ਤੱਕ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਭਾਈ ਘਨੱਈਆ ਜੀ ਦੀ ਬਰਸੀ ਮਨਾਈ ਜਾਂਦੀ ਹੈ। ਉਹ ਭਾਈ ਘਨੱਈਆ ਜੀ ਜਿਨ੍ਹਾਂ ਨੇ, ਜੋ ਭਾਈ ਸਾਹਿਬ ਜੀ ਨੇ ਇੱਥੇ ਜ਼ਿਕਰ ਕੀਤਾ ਨਾ ਕਿ ਦਿਬ ਦੇਹ ਦਿਬ ਦ੍ਰਿਸ਼ਟ ਪੂਰਨ ਬ੍ਰਹਮ ਅੰਗ ਅੰਗ ਅੰਗੀ, ਵੀ ਦੇਹ ਵੀ ਉਹਨਾਂ ਦੀ ਦੇਵਤਿਆਂ ਵਾਲੀ ਹੋ ਗਈ ਤੇ ਦਿਵ ਦ੍ਰਿਸ਼ਟੀ ਵੀ ਖੁੱਲ ਗਈ ਤੇ ਹਰ ਕਿਸੇ ਵਿੱਚ ਉਹਨਾਂ ਨੂੰ ਗੁਰੂ ਨਜ਼ਰ ਆਉਂਦਾ ਹੈ। ਤੇ ਅੱਜ ਜਿਹੜੀ ਆਪਾਂ ਵੇਖਦੇ ਨਾ ਰੈੱਡ ਕਰਾਸ ਕਹਿੰਦੇ ਜਿਹਨੂੰ ਵੀ, ਦੁਖੀਆਂ ਦੀ, ਮਰੀਜ਼ਾਂ ਦੀ ਸੰਭਾਲ ਕਰਨ ਵਾਲੀ ਰੈੱਡ ਕਰਾਸ ਦੇ ਬਾਨੀ ਭਾਈ ਘਨੱਈਆ ਜੀ ਨੇ, ਜਿਨ੍ਹਾਂ ਨੇ ਦਾ ਪੰਥ ਚੱਲਿਆ, ਸੇਵਾ ਪੰਥੀ ਕਿਹਾ ਜਾਂਦਾ ਉਹਨਾਂ ਨੂੰ। ਬੜੀਆਂ ਵੱਡੀਆਂ ਸੇਵਾਵਾਂ ਨੇ ਸੇਵਾ ਪੰਥੀਆਂ ਦੀਆਂ। ਭਾਈ ਘਨੱਈਆ ਜੀ ਦਾ ਜਨਮ ਜਿਹੜਾ ਨਾ, ਜੋ ਲਿਖਿਆ ਕਿ 1647 ਦੇ ਵਿੱਚ ਸੋਧਰਾ ਨਗਰ ਹੈ ਵਜ਼ੀਰਾਬਾਦ ਦੇ ਵਿੱਚ, ਚਨਾਬ ਦਰਿਆ ਦੇ ਕਿਨਾਰੇ ਤੇ। 100 ਦਰਵਾਜ਼ੇ ਸੀ ਕਹਿੰਦੇ, ਤਾਂ ਉਹਨੂੰ ਸੋਹਦਰਾ ਕਹਿੰਦੇ ਸੀ, ਬਾਅਦ 'ਚ ਸੋਧਰਾ ਹੋ ਗਿਆ। ਉੱਥੇ ਇਹਨਾਂ ਦਾ ਜਨਮ ਹੋਇਆ। ਘਰੋਂ ਬੜੇ ਅਮੀਰ ਸੀ ਇਹ। ਇਹਨਾਂ ਦੇ ਪਿਤਾ ਜਿਹੜੇ ਸੀ ਉਹ ਵਪਾਰ ਕਰਦੇ ਸੀ, ਸ਼ਾਹੀ ਫੌਜਾਂ ਨੂੰ ਰਸਦ ਪਾਣੀ ਪਹੁੰਚਾਇਆ ਕਰਦੇ, ਬਹੁਤ ਅਮੀਰ ਸੀ ਘਰੋਂ। ਪਰ ਛੋਟੀ ਉਮਰ ਦੇ ਵਿੱਚ ਹੀ ਸੁਭਾਅ ਇਹਨਾਂ ਦਾ ਫਕੀਰਾਂ ਵਾਲਾ, ਫੱਕਰਾਂ ਵਾਲਾ ਸੁਭਾਅ, ਸੇਵਾ ਕਰਨ ਵਾਲਾ ਸੁਭਾਅ। ਇਹ ਘਰੋਂ ਨਾ ਮਾਇਆ ਲੈ ਜਾਂਦੇ, ਕੌਡੀਆਂ ਲੈ ਜਾਂਦੇ, ਜਿਹੜੀ ਉਸ ਸਮੇਂ ਮਾਇਆ ਚੱਲਦੀ, ਲਿਜਾ ਕੇ ਇਹਨਾਂ ਨੇ ਗਰੀਬਾਂ ਨੂੰ ਦੇ ਦੇਣੀ, ਵੰਡ ਆਉਣੀ, ਗਰੀਬਾਂ ਨੂੰ ਵੰਡ ਆਉਣੀ। ਘਰੋਂ ਵਸਤਰ ਲੈ ਜਾਣੇ, ਕੱਪੜੇ ਲੈ ਜਾਣੇ, ਕੱਪੜੇ ਵੀ ਵੰਡ ਆਉਣੇ। ਫਿਰ ਇਹਨਾਂ ਦੇ ਜਿੱਥੋਂ ਸ਼ਾਹੀ ਸੜਕ ਲੰਘਦੀ ਉੱਥੇ ਬੇਗਾਰੀ ਲੋਕ, ਮਜ਼ਦੂਰ ਲੋਕ, ਪੁਰਾਣੇ ਸਮਿਆਂ 'ਚ ਬੇਗਾਰੀ ਕਹਿੰਦੇ ਸੀ ਮਜ਼ਦੂਰਾਂ ਨੂੰ, ਵੀ ਉਹਨਾਂ ਦੇ ਸਿਰ ਦੇ ਉੱਤੇ ਭਾਰ ਚੁਕਾ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਂਦੇ।
ਉਹਨਾਂ ਨੂੰ ਇਹਨਾਂ ਨੇ ਪਾਣੀ ਪਿਆਉਣਾ ਜਾ ਕੇ, ਤੇ ਫਿਰ ਉਹਨਾਂ ਨੂੰ ਉੱਥੇ ਉਹਨਾਂ ਦਾ ਭਾਰ ਸਿਰ ਤੋਂ ਲੁਹਾ ਕੇ ਸਾਹ ਦਵਾਉਣਾ, ਤੇ ਆਪ ਉਹਨਾਂ ਦੀ ਪੰਡ ਜਿਹੜੀ ਭਾਰ ਸੀ ਨਾ ਉਹਨੂੰ ਚੱਕ ਕੇ ਦੂਰ ਤੱਕ ਛੱਡ ਕੇ ਵੀ ਆਉਣਾ। ਸ਼ੁਰੂ ਤੋਂ ਹੀ ਭਾਵਨਾ ਸੀ ਸੇਵਾ ਕਰਨ ਵਾਲੀ। ਤੇ ਘਰੇ ਜਦੋਂ ਆਉਣਾ ਤੇ ਪਿਤਾ ਜੀ ਨੇ ਗੁੱਸੇ ਹੋਣਾ। ਪਿਤਾ ਜੀ ਨੇ ਕਹਿਣਾ, ਤੈਨੂੰ ਘਰੇ ਕੁਝ ਮਿਲਦਾ ਨਹੀਂ, ਤੂੰ ਸਾਡੀ ਬੇਇੱਜ਼ਤੀ ਕਰਵਾਉਣਾ, ਐਵੇਂ ਲੋਕਾਂ ਦਾ ਭਾਰ ਚੱਕਦਾ ਫਿਰਦਾ ਤੂੰ ਉੱਥੇ, ਤੇਥੋਂ ਘਰੇ ਟਿਕ ਕੇ ਬੈਠਾ ਨਹੀਂ ਜਾਂਦਾ। ਤੇ ਮਾਤਾ ਨੇ ਵੀ ਕਈ ਵਾਰ ਕਹਿਣਾ ਕਿ ਪੁੱਤਰ ਇਹ ਕੰਮ ਕਿਉਂ ਕਰਦਾ ਤੂੰ, ਤੈਨੂੰ ਤੇਰੇ ਪਿਤਾ ਜੀ ਵੀ ਗੁੱਸੇ ਹੁੰਦੇ ਆ, ਤੂੰ ਇਹ ਕੰਮ ਕਿਉਂ ਕਰਦਾ? ਤੇ ਅੱਗੋਂ ਉਹਨਾਂ ਨੇ ਬੜੇ ਠਰਮੇ ਨਾਲ, ਧੀਰਜ ਦੇ ਨਾਲ ਉੱਤਰ ਦੇਣਾ, ਮਾਤਾ ਕਈ ਵਾਰ ਕਹਿਣਾ ਕਿ ਮਾਤਾ ਵੀ ਕਈ ਵਾਰ ਕੋਈ ਘਰ ਦੇ ਵਿੱਚ ਪੁੱਤਰ ਬਾਵਲਾ ਵੀ ਜੰਮ ਪੈਂਦਾ ਨਾ, ਬਾਵਲਾ, ਬਾਵਲੇ ਦਾ ਅਰਥ ਹੁੰਦਾ ਕਮਲਾ, ਵੀ ਮਾਂ ਤੂੰ ਮੈਨੂੰ ਆਪਣਾ ਕਮਲਾ ਪੁੱਤਰ ਹੀ ਸਮਝ ਲਿਆ ਕਰ। ਤੇ ਜਿਹੜੇ ਮਹਾਂਪੁਰਸ਼ ਹੁੰਦੇ ਦੁਨੀਆ ਉਹਨਾਂ ਨੂੰ ਕਮਲਾ ਹੀ ਕਹਿੰਦੀ ਹੈ ਅਸਲ 'ਚ, ਵੀ ਇੱਕ ਤਾਂ ਕਮਲਾ ਤੁਰਿਆ ਫਿਰਦਾ, ਐਵੇਂ ਤੁਰਿਆ ਫਿਰਦਾ। ਦੁਨੀਆ ਆਪਣੇ ਆਪ ਨੂੰ ਸਿਆਣਾ ਗਿਣਦੀ ਹੈ ਨਾ। ਤੇ ਉਹ ਵੇਖੋ ਭਾਈ ਘਨੱਈਆ ਜੀ ਨੇ ਕਹਿਣਾ, ਮਾਂ ਤੂੰ ਮੈਨੂੰ ਆਪਣਾ ਕਮਲਾ ਪੁੱਤਰ ਹੀ ਸਮਝ ਲਿਆ ਕਰ, ਵੀ ਮੈਂ ਕਮਲਾ ਬਸ। ਰੰਗੀ ਹੋਈ ਰੂਹ। ਚਲੋ ਸਮਾਂ ਬੀਤਦਾ ਗਿਆ, ਮਹਾਂਪੁਰਸ਼ਾਂ ਦੀ ਸੰਗਤ ਕਰਦੇ। ਇੱਕ ਵਾਰ ਕਹਿੰਦੇ ਕੀ ਹੋਇਆ, ਇਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਗਏ, ਸਭ ਤੋਂ ਵੱਡੇ ਸੀ ਪਰਿਵਾਰ ਦੇ ਵਿੱਚ ਇਹ। ਹੁਣ ਘਰ ਦਾ ਸਾਰਾ ਭਾਰ ਜਿਹੜਾ ਸੀ ਕੰਮ ਕਰਦਾ ਇਹਨਾਂ ਦੇ ਮੋਢਿਆਂ ਤੇ ਆ ਗਿਆ। ਹੁਣ ਜਿਵੇਂ ਪਿਤਾ ਜੀ ਕਰਮ ਕਰਦੇ ਸੀ, ਸ਼ਾਹੀ ਫੌਜ ਨੂੰ ਰਸਦ ਪਾਣੀ ਪਹੁੰਚਾਉਂਦੇ ਸੀ, ਇਹ ਕਰਨ ਲੱਗ ਪਏ, ਆਪਣੇ ਭਰਾਵਾਂ ਦਾ ਵੀ ਖਿਆਲ ਰੱਖਦੇ, ਪਰਿਵਾਰ ਦਾ ਸਾਰੇ ਦਾ। ਕਹਿੰਦੇ ਉਦੋਂ ਇਹਨਾਂ ਨੂੰ ਇੱਕ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਿੱਖ ਮਿਲਿਆ, ਜਿਹਦਾ ਨਾਂ ਇਤਿਹਾਸ ਵਿੱਚ ਭਾਈ ਨਨੂਆ ਲਿਖਿਆ। ਭਾਈ ਨਨੂਏ ਦੇ ਕੋਲੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਸੁਣੀ। ਬਾਣੀ ਸੁਣ ਕੇ ਇੰਨਾ ਵੈਰਾਗ ਪੈਦਾ ਹੋਇਆ ਅੰਦਰ ਕਿ ਸਭ ਕੁਝ ਛੱਡ ਛਡਾ ਕੇ ਨਾ ਜੰਗਲ ਵਿੱਚ ਚਲੇ ਗਏ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਬਾਣੀ ਵਿੱਚ ਬਹੁਤ ਵੈਰਾਗ ਹੈ, ਕਿਤੇ ਪੜ੍ਹ ਕੇ ਤਾਂ ਦੇਖਿਓ ਬਾਣੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਇੰਨਾ ਵੈਰਾਗ ਪੈਦਾ ਹੋਇਆ, ਸਭ ਕੁਝ ਛੱਡ ਛਡਾ ਕੇ ਆਪਣੇ ਭਰਾਵਾਂ ਨੂੰ ਕਾਰੋਬਾਰ ਸੰਭਾਲ ਕੇ ਨਾ ਜੰਗਲ ਵਿੱਚ ਚਲੇ ਗਏ। ਜਦੋਂ ਜੰਗਲ ਵਿੱਚ ਚਲੇ ਗਏ, ਉੱਥੇ ਵੀ ਸਾਧੂ ਮਹਾਤਮਾ ਨੂੰ ਮਿਲਦੇ ਫਿਰਦੇ ਆ, ਪਰ ਜਿਹੜੀ ਚੀਜ਼ ਲੱਭਦੇ ਸੀ ਨਾ ਉਹ ਨਹੀਂ ਮਿਲ ਰਹੀ ਸੀ ਹਜੇ, ਜਿਹੜੀ ਵਸਤੂ ਚਾਹੀਦੀ ਸੀ ਉਹ ਨਹੀਂ ਮਿਲ ਰਹੀ ਸੀ। ਭਾਈ ਘਨੱਈਆ ਜੀ ਨੂੰ ਇੱਕ ਸਿੱਖ ਮਿਲਿਆ ਫਿਰ, ਉਹ ਸਿੱਖ ਨੂੰ ਬੇਨਤੀ ਕੀਤੀ ਕਿ ਮੈਨੂੰ ਕੋਈ ਰਾਹ ਦੱਸੋ ਕਿ ਜਿਹੜੀ ਵਸਤੂ ਮੈਂ ਲੱਭ ਰਿਹਾ, ਪਰਮੇਸ਼ਰ ਨੂੰ ਲੱਭ ਰਿਹਾ, ਉਹ ਮੈਨੂੰ ਮਿਲ ਜਾਵੇ, ਗੋਬਿੰਦ ਲੋਕ ਗੋਬਿੰਦ ਮਿਲ ਜਾਵੇ। ਤਾਂ ਉਹਨੇ ਕਿਹਾ ਕਿ ਤੂੰ ਇੱਥੇ ਕਿੱਥੇ ਲੱਭਦਾ ਫਿਰਦਾ, ਤੂੰ ਸੰਸਾਰ ਵਿੱਚ ਰਹਿ, ਘਰ ਵਿੱਚ ਰਹਿ ਜਾ ਕੇ, ਜੰਗਲਾਂ ਵਿੱਚ ਥੋੜ੍ਹਾ ਤੈਨੂੰ ਰੱਬ ਮਿਲ ਜਾਵੇਗਾ ਕਿਤੇ। ਸੰਸਾਰ ਵਿੱਚ ਰਹਿ ਕੇ ਸੇਵਾ ਕਰਕੇ, ਸਿਮਰਨ ਕਰਕੇ, ਜੀਵਾਂ ਨੂੰ ਖੁਸ਼ ਕਰਕੇ, ਉਹਨਾਂ ਦੇ ਦੁੱਖ ਦੂਰ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਫਿਰ ਘਰ ਆ ਗਏ, ਆ ਕੇ ਸੇਵਾ ਕਰਨ ਲੱਗ ਪਏ, ਰਾਹੀਆਂ ਪਾਂਧੀਆਂ ਨੂੰ ਜਲ ਛਕਾਉਣਾ, ਸੇਵਾ ਕਰਨੀ, ਦੁਖੀਆਂ ਦੇ ਦਰਦ ਦੂਰ ਕਰਨੇ। ਇਸ ਤਰ੍ਹਾਂ ਹੀ ਕਰਦੇ ਆ। ਫਿਰ ਇੱਕ ਇਹਨਾਂ ਨੂੰ ਹੋਰ ਸਿੱਖ, ਅਜੇ ਭਾਲ ਪੂਰੀ ਨਹੀਂ ਹੋਈ, ਸਿੱਖ ਮਿਲਿਆ, ਉਹਦੇ ਨਾਲ ਬਚਨ ਬਿਲਾਸ ਕੀਤੇ। ਉਹ ਕਹਿਣ ਲੱਗੇ ਜੇ ਤੂੰ ਪ੍ਰਾਪਤੀ ਚਾਹੁੰਦਾ ਨਾ, ਪ੍ਰਾਪਤੀ ਜਿਹੜੀ ਹੈ ਸਾਰੀਆਂ ਖੁਆਇਸ਼ਾਂ ਨੂੰ ਤਿਆਗ ਕੇ, ਮਾਇਆ ਨੂੰ ਤਿਆਗ ਕੇ, ਕੱਲੀ ਮਾਇਆ ਨਹੀਂ ਤਿਆਗਣੀ, ਘਰ ਬਾਰ ਨਹੀਂ ਤਿਆਗਣਾ, ਵੀ ਅਤੀਤ ਤੂੰ ਹੋ ਗਿਆ। ਅਤੀਤ ਹੋਣ ਦਾ ਮਤਲਬ ਇਹ ਹੈ ਜੇ ਘਰ ਬਾਰ ਤਿਆਗ ਦਿੱਤਾ ਤੇ ਮਨ ਵਿੱਚ ਵੀ ਵਾਹਿਗੁਰੂ ਦਾ ਸਿਮਰਨ ਚੱਲੇ, ਮਨ ਵਿੱਚ ਵੀ ਚਿਤਵਨੀ ਨਹੀਂ ਆਉਣੀ ਚਾਹੀਦੀ ਕੋਈ ਦੁਨਿਆਵੀ ਚੀਜ਼ਾਂ ਵਾਸਤੇ। ਜੇ ਬਾਹਰੋਂ ਅਤੀਤ ਬਣ ਗਏ ਆ ਨਾ, ਗ੍ਰਸਤ ਛੱਡ ਕੇ ਉਦਾਸੀ ਸਾਧੂ ਬਣ ਗਏ ਆ ਅਸੀਂ, ਤਾਂ ਮਨ ਵਿੱਚ ਮਾਇਆ ਦਾ ਫੁਰਨਾ ਨਹੀਂ ਆਉਣਾ ਚਾਹੀਦਾ। ਜੇ ਮਨ ਵਿੱਚ ਮਾਇਆ ਦਾ ਫੁਰਨਾ ਆਈ ਜਾਂਦਾ ਫਿਰ ਤਾਂ ਚੋਰ ਉਚੱਕਾ ਹੈ, ਉਹ ਸਾਧੂ ਨਹੀਂ ਹੈ। ਇਹੋ ਜਿਹੇ ਬਚਨ ਸੁਣੇ, ਫਿਰ ਬੇਨਤੀ ਕੀਤੀ ਮੈਂ ਕਿਹਦੇ ਕੋਲ ਜਾਵਾਂ? ਤਾਂ ਉਹ ਸਿੱਖ ਕਹਿਣ ਲੱਗਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਰਹਿੰਦੇ ਨੇ, ਤੂੰ ਅਨੰਦਪੁਰ ਸਾਹਿਬ ਚਲਾ ਜਾ। ਜਦੋਂ ਕਹਿੰਦੇ ਅਨੰਦਪੁਰ ਸਾਹਿਬ ਆਇਆ ਨਾ, ਭਾਈ ਘਨੱਈਆ ਜੀ ਆਏ ਅਨੰਦਪੁਰ ਸਾਹਿਬ, ਤੇ ਮਹਾਰਾਜ ਜੀ ਨੇ ਦੇਖੋ ਆਉਂਦਿਆਂ ਹੀ ਪਰਖ ਲੈਣੀ ਸ਼ੁਰੂ ਕਰ ਦਿੱਤੀ। ਸਤਿਗੁਰਾਂ ਨੇ ਜਲ ਦੀ ਸੇਵਾ ਲਾ ਦਿੱਤੀ, ਘੜਾ ਭਰ ਕੇ ਲਿਆਉਣ ਨੂੰ ਕਿਹਾ। ਭਾਈ ਘਨੱਈਆ ਜੀ ਘੜਾ ਲੈ ਕੇ ਆਉਂਦੇ ਜਲ ਦਾ ਭਰ ਕੇ, ਮਹਾਰਾਜ ਜੀ ਹੱਥ ਧੋਂਦੇ ਆ, ਆਪਣਾ ਮੁਖੜਾ ਧੋਂਦੇ ਆ ਤੇ ਡੋਲ ਦਿੰਦੇ ਆ। ਫਿਰ ਕਹਿੰਦੇ ਭਰ ਕੇ ਲਿਆ। ਫਿਰ ਜਦੋਂ ਭਰ ਕੇ ਲਿਆਉਂਦਾ ਮਹਾਰਾਜ ਜੀ ਕਦੇ ਆਪਣੇ ਚਰਨ ਧੋ ਲੈਂਦੇ ਆ ਤੇ ਡੋਲ ਦਿੰਦੇ ਆ। 3 ਮਹੀਨੇ ਇਤਿਹਾਸਕਾਰਾਂ ਨੇ ਲਿਖਿਆ ਕਿ 3 ਮਹੀਨੇ ਸੇਵਾ ਚੱਲਦੀ ਰਹੀ ਭਾਈ ਸਾਹਿਬ ਜੀ ਦੀ ਪ੍ਰੀਖਿਆ ਦੀ। ਮਹਾਰਾਜ ਕਹਿ ਦਿਆ ਕਰਨ ਘੜਾ ਭਰ ਕੇ ਲਿਆ। ਕਈ ਵਾਰ ਮਹਾਰਾਜ ਜੀ ਕੀ ਕਰਦੇ, ਭਾਈ ਸਾਹਿਬ ਜੀ ਪਾਣੀ ਦਾ ਘੜਾ ਭਰ ਕੇ ਲਿਆਉਂਦੇ, ਕੁਝ ਨਹੀਂ ਕਰਦੇ, ਉਹਦੇ ਸਾਹਮਣੇ ਡੋਲ ਦਿੰਦੇ, ਬਸ ਉਹਦੇ ਸਾਹਮਣੇ ਉਵੇਂ ਡੋਲ ਦੇਣਾ। ਮਹਾਰਾਜ ਜੀ ਵੇਖ ਰਹੇ ਸੀ ਵੀ ਚਿਹਰੇ ਵੱਲ ਵੇਖਣਾ ਸਤਿਗੁਰਾਂ ਨੇ ਕਿ ਇਹਦੇ ਚਿਹਰੇ ਦੇ ਉੱਤੇ ਕੋਈ ਚੀਜ਼ ਇਸ ਤਰ੍ਹਾਂ ਦਾ ਪ੍ਰਭਾਵ ਪੈਂਦਾ ਵੀ ਚਿਹਰੇ ਤੋਂ ਕੁਝ ਇਹ ਮਹਿਸੂਸ ਕਰਦਾ ਕਿ ਮੈਂ ਤਾਂ ਇੰਨੀ ਮਿਹਨਤ ਨਾਲ ਪਾਣੀ ਭਰ ਕੇ ਲਿਆਉਣਾ, ਮੇਰੇ ਸਾਹਮਣੇ ਵਰਤਦੇ ਵੀ ਨਹੀਂ, ਡੋਲ ਦਿੰਦੇ ਆ, ਇਹ ਅੱਗੋਂ ਮੂੰਹੋਂ ਕੁਝ ਕਹਿੰਦਾ। ਵੀ ਵੇਖੀਏ ਤੇ ਸਹੀ ਆਉਣ ਵਾਲੇ ਸਮੇਂ ਵਿੱਚ ਜੰਗ ਦੇ ਵਿੱਚ ਇਹਨੇ ਪਾਣੀ ਪਿਆਉਣਾ। ਮਹਾਰਾਜ ਤਾਂ ਸਭ ਕੁਝ ਦੇਖਦੇ ਸੀ, ਜਾਣੀ ਜਾਣ ਸੀ ਸਤਿਗੁਰੂ ਜੀ, ਘਟ ਘਟ ਕੇ ਅੰਤਰ ਕੀ ਜਾਣਤ।
ਵੀ ਇਹਨੇ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡੀ ਸੇਵਾ ਕਰਨੀ ਹੈ, ਕੀ ਉਹ ਸੇਵਾ ਤੋਂ ਭੱਜ ਤਾਂ ਨਹੀਂ ਜਾਵੇਗਾ? ਵੀ ਜੇ ਅੱਜ ਇਹ ਮੇਰੀ ਇਸ ਗੱਲ ਤੋਂ ਵੀ ਤੁਸੀਂ ਮਹਾਰਾਜ ਪਾਣੀ ਮੰਗਾਉਂਦੇ ਹੋ, ਜਲ ਮੰਗਾਉਂਦੇ ਹੋ, ਵਰਤਦੇ ਨਹੀਂ ਹੋ, ਉਵੇਂ ਡੋਲ ਦਿੰਦੇ ਮੇਰੇ ਸਾਹਮਣੇ ਤੁਸੀਂ, ਤਾਂ ਆਉਣ ਵਾਲੇ ਸਮੇਂ ਵਿੱਚ ਸੇਵਾ ਕਿਵੇਂ ਕਰੇਗਾ ਫਿਰ ਇਹ? 3 ਮਹੀਨੇ ਕਹਿੰਦੇ ਮਹਾਰਾਜ ਜੀ ਇਹ ਸੇਵਾ ਉਹਦੇ ਕੋਲੋਂ ਕਰਾਉਂਦੇ ਰਹੇ, ਪਰ ਸਤਿਗੁਰਾਂ ਨੇ ਦੇਖਿਆ ਕਿ ਉਹਦੇ ਚਿਹਰੇ ਦੇ ਉੱਤੇ ਇੱਕ ਵੀ ਨਿਸ਼ਾਨ, ਇੱਕ ਵੀ ਚਿੰਨ੍ਹ ਨਹੀਂ ਇਸ ਤਰ੍ਹਾਂ ਦਾ ਬਣਿਆ ਕਿ ਉਹਨੇ ਮਨ ਵਿੱਚ ਰੋਸ ਕੀਤਾ ਹੋਵੇ ਕਿਤੇ। ਇੰਨੀ ਧੀਰਜ, ਇੰਨਾ ਠਰਮਾ। ਫਿਰ ਕੋਈ ਸਮਾਂ ਉੱਥੇ ਉਹਨੇ ਘੋੜਿਆਂ ਦੀ ਸੇਵਾ ਕੀਤੀ, ਲੰਗਰ ਵਿੱਚ ਸੇਵਾ ਕੀਤੀ। ਤਾਂ ਜਦੋਂ ਮਹਾਰਾਜ ਜੀ ਦੀ ਸੇਵਾ ਕਰਦੇ ਆ, ਮਹਾਰਾਜ ਜੀ ਨੇ ਇੱਕ ਦਿਨ ਉਹਨੂੰ ਸੱਦਿਆ। ਭਾਈ ਘਨੱਈਆ ਜੀ ਜਲ ਲੈ ਕੇ ਆਏ ਮਹਾਰਾਜ ਦੇ ਕੋਲ, ਤੇ ਮਹਾਰਾਜ ਜੀ ਨੇ ਜਲ ਲਿਆ, ਹੱਥ ਧੋਤੇ ਆਪਣੇ, ਮੁਖੜਾ ਧੋਤਾ ਮਹਾਰਾਜ ਜੀ ਨੇ, ਚਰਨ ਧੋਤੇ, ਬਾਕੀ ਡੋਲਤਾ। ਤੇ ਮਹਾਰਾਜ ਜੀ ਨੇ ਫਿਰ ਦ੍ਰਿਸ਼ਟੀ ਪਾਈ, ਜਿਵੇਂ ਭਾਈ ਸਾਹਿਬ ਜੀ ਨੇ ਅੱਜ ਵਾਰ ਵਿੱਚ ਜ਼ਿਕਰ ਕੀਤਾ ਨਾ, ਅੰਮ੍ਰਿਤ ਦ੍ਰਿਸ਼ਟ ਨਿਹਾਲੇ ਹੋਣ। ਜਦੋਂ ਗੁਰੂ ਨੇ ਅੰਮ੍ਰਿਤ ਭਰੀ ਦ੍ਰਿਸ਼ਟੀ ਨਾਲ ਵੇਖਿਆ ਤੇ ਸਰੀਰ ਅਸਰੀਰ ਹੋ ਗਿਆ, ਭਾਵ ਸਰੀਰ ਦਾ ਉੱਥੇ ਖਿਆਲ ਹੀ ਨਹੀਂ ਰਿਹਾ। ਜਿਵੇਂ ਇੱਥੇ ਵੀ ਸੁਣਦੇ ਆ ਨਾ ਕਿ ਮਹਾਂਪੁਰਸ਼ ਸੰਤ ਬਾਬਾ ਭਾਗ ਸਿੰਘ ਜੀ ਮਹਾਰਾਜ, ਉਹ ਸਰੀਰ ਤੋਂ ਉੱਪਰ ਸੀ ਉੱਠੇ ਹੋਏ, ਉਹ ਜਗਤ ਨੂੰ ਜਗਤ ਮੰਨਦੇ ਹੀ ਨਹੀਂ ਸੀ। ਸਰੀਰ ਤੋਂ ਉੱਪਰ ਉੱਠ ਜਾਂਦਾ ਬੰਦਾ ਜਦੋਂ ਗੁਰੂ ਕਿਰਪਾ ਕਰਦਾ, ਉਹ ਸਰੀਰ ਨਹੀਂ ਰਹਿੰਦਾ ਫਿਰ, ਉਹ ਆਤਮਾ ਨਾਲ ਜੁੜ ਜਾਂਦਾ, ਪਰਮੇਸ਼ਰ ਨਾਲ ਜੁੜ ਜਾਂਦਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਦ੍ਰਿਸ਼ਟੀ ਪਾਈ, ਸਰੀਰ ਤੋਂ ਅਸਰੀਰ ਹੋ ਗਏ ਉਹ, ਸਰੀਰ ਦਾ ਖਿਆਲ ਹੀ ਭੁੱਲ ਗਿਆ ਉਹਨਾਂ ਨੂੰ, ਉੱਪਰ ਉੱਠ ਗਏ ਸਰੀਰ ਤੋਂ। ਫਿਰ ਮਹਾਰਾਜ ਜੀ ਨੇ ਕਿਹਾ ਕਿ ਜਿਹੜਾ ਭਰੋਸਗੀ ਦੀ ਦਾਤ, ਭਰੋਸੇ ਦੀ ਦਾਤ ਤੁਹਾਨੂੰ ਮਿਲੀ ਹੈ ਨਾ, ਇਹ ਹੋਰਾਂ ਨੂੰ ਵੀ ਵੰਡੋ। ਵੀ ਭਰੋਸਾ, ਭਰੋਸਾ ਹੀ ਸੀ ਨਾ ਮਹਾਰਾਜ ਦੇ ਚਰਨਾਂ ਵਿੱਚ, ਨਹੀਂ ਤੇ ਮੇਰੇ ਵਰਗਾ ਜਾਂ ਸਾਡੇ ਵਰਗਾ ਹੁੰਦਾ 2-4 ਦਿਨ ਪਾਣੀ ਭਰਦਾ ਤੇ ਤੀਜੇ ਦਿਨ ਘੜਾ ਚਲਾ ਕੇ ਮਾਰਦਾ ਕਿ ਮਹਾਰਾਜ ਇਹ ਕੀ ਕਰੀ ਜਾਂਦੇ ਤੁਸੀਂ। 3 ਮਹੀਨੇ ਮਹਾਰਾਜ ਜੀ ਪਾਣੀ ਮੰਗਾਉਂਦੇ ਰਹੇ ਤੇ ਡੋਲਦੇ ਰਹੇ। ਤੇ ਇੱਥੇ ਤਾਂ ਨਿੱਕੀ ਜਿਹੀ ਗੱਲ ਤੇ ਆਪਾਂ ਇੱਕ ਦੂਜੇ ਦੇ ਗਲ ਪੈਣ ਚਲੇ ਜਾਂਦੇ, ਜੇ 2-3 ਵਾਰੀ ਵੀ ਕਿਸੇ ਨੂੰ ਕੰਮ ਕਹਿ ਦਈਏ, ਮੈਂ ਕਰਾਂ ਤੁਹਾਡਾ ਕੰਮ ਕਿਤੇ, ਕਹਿੰਦਾ ਇਹ ਹੋਰ ਹੈ ਨਹੀਂ ਇੱਥੇ ਕਰਨ ਨੂੰ ਕੋਈ, ਇਸ ਤਰ੍ਹਾਂ ਹੀ ਹੁੰਦਾ ਨਾ। ਮਹਾਰਾਜ ਜੀ ਨੇ ਕਿਹਾ ਜੋ ਭਰੋਸੇ ਦੀ ਦਾਤ, ਭਾਵਨਾ ਦੀ ਦਾਤ ਤੁਹਾਨੂੰ ਮਿਲੀ, ਇਹ ਹੋਰਨਾਂ ਨੂੰ ਵੀ ਵੰਡੋ। ਤੇ ਭਾਈ ਸਾਹਿਬ ਕਹਿਣ ਲੱਗੇ, ਮਹਾਰਾਜ ਮੈਂ ਤੁਹਾਡੇ ਚਰਨਾਂ ਵਿੱਚ ਰਹਿਣਾ ਚਾਹੁੰਦਾ। ਤੇ ਮਹਾਰਾਜ ਕਹਿਣ ਲੱਗੇ ਗੁਰੂ ਜਿਹੜਾ ਹੈ ਵਿਵੇਕ ਦੀ ਵਸਤੂ ਹੈ। ਮਹਾਰਾਜ ਕਹਿੰਦੇ ਗੁਰੂ ਜਿਹੜਾ ਹੈ ਇਹ ਵਿਵੇਕ ਦੀ ਵਸਤੂ ਹੈ, ਤੇ ਵਿਵੇਕ ਦੇ ਸਹਿਤ ਕਰਮ ਕਰਨੇ ਜਿਹੜੇ ਨੇ ਨਾ, ਜਿਹੜਾ ਮਨੁੱਖ ਗਿਆਨ ਦੇ ਸਹਿਤ ਹੋ ਕੇ, ਗੁਰੂ ਦੇ ਬਖਸ਼ੇ ਹੋਏ ਗਿਆਨ ਦੇ ਸਹਿਤ ਹੋ ਕੇ ਕਰਮ ਕਰਦਾ, ਉਹ ਗੁਰੂ ਦੇ ਨਾਲ ਹੀ ਰਹਿੰਦਾ, ਉਹ ਗੁਰੂ ਕੋਲ ਹੀ ਰਹਿੰਦਾ।
ਫਿਰ ਮਹਾਰਾਜ ਜੀ ਨੇ ਕਿ ਇਹ ਵੀ ਬਚਨ ਕੀਤੇ ਕਿ ਜਿਹੜਾ ਕਿਸੇ ਨੂੰ ਪ੍ਰਸੰਨ ਕਰਨਾ, ਕਿਸੇ ਦੀ ਸੇਵਾ ਕਰਕੇ ਖੁਸ਼ੀ ਲੈਣੀ ਹੈ ਨਾ, ਤੇ ਮਹਾਰਾਜ ਜੀ ਕਹਿਣ ਲੱਗੇ ਜਿਹੜਾ ਕਿਸੇ ਨੂੰ ਪ੍ਰਸੰਨ ਕਰ ਦੇਣਾ ਇਹ ਗੁਰੂ ਦੀ ਹੋਈ ਸੇਵਾ ਹੈ। ਕਿਸੇ ਦੀ ਸੇਵਾ ਕਰਨੀ, ਉਹਦੀ ਲੋੜ ਪੂਰੀ ਕਰ ਦੇਣੀ, ਇਹ ਗੁਰੂ ਦੀ ਸੇਵਾ ਹੈ। ਫਿਰ ਮਹਾਰਾਜ ਜੀ ਨੇ ਕਿਹਾ ਕਿ ਜਾਓ ਸੇਵਾ ਕਰੋ ਜਾ ਕੇ। ਫਿਰ ਉੱਥੋਂ ਇਹ ਅਟਕ ਆ ਗਏ। ਅਟਕ ਦੇ ਕੋਲ ਇੱਕ ਪਿੰਡ ਸੀ, ਨਗਰ ਸੀ ਕਵੇ। ਉੱਥੇ ਰਹਿ ਕੇ ਇਹਨਾਂ ਨੇ ਇੱਕ ਧਰਮਸ਼ਾਲਾ ਬਣਾਈ। ਧਰਮਸ਼ਾਲਾ ਬਣਾ ਕੇ ਉੱਥੇ ਜਲ ਛਕਾਉਣ ਦੀ ਸੇਵਾ ਕਰਦੇ ਆ, ਰਾਹੀਆਂ ਪਾਂਧੀਆਂ ਨੂੰ ਜਲ ਛਕਾਉਂਦੇ ਆ। ਤੇ ਜਲ ਛਕਾਉਂਦਿਆਂ ਹੋਇਆਂ ਉਹਨਾਂ ਨੇ ਫਿਰ ਕਿਸੇ ਨੇ ਪੁੱਛਣਾ ਕਿ ਭਾਈ ਸਾਹਿਬ ਜੀ, ਤੁਸੀਂ ਇੰਨਾ ਮਾੜਾ ਸਮਾਂ ਹੁੰਦਿਆਂ ਹੋਇਆਂ ਵੀ ਜਲ ਛਕਾਉਂਦੇ, ਸੇਵਾ ਕਰਦੇ ਆ। ਤਾਂ ਉਹਨਾਂ ਨੇ ਕਹਿਣਾ ਕਿ ਜਲ ਛਕਾਉਣ ਵਾਲਾ ਵੀ ਉਹ ਹੈ ਤੇ ਜਲ ਛਕਣ ਵਾਲਾ ਵੀ ਉਹ ਹੈ। ਕਿ ਦੇਖੋ ਕਿੰਨੀ ਉਹਨਾਂ ਦੇ ਅੰਦਰ ਦਿਵ ਦ੍ਰਿਸ਼ਟੀ ਹੋ ਗਈ ਕਿ ਸਾਰਿਆਂ ਵਿੱਚ ਹੀ ਵਾਹਿਗੁਰੂ ਨੂੰ ਦੇਖਣਾ, ਬਸ ਵੀ ਸਾਰਿਆਂ ਦੇ ਵਿੱਚ ਹੀ ਉਹਦਾ ਰੂਪ ਵੇਖਣਾ। ਫਿਰ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹੀਦ ਹੋ ਗਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਤਾ ਗੱਦੀ ਦੇ ਮਾਲਕ ਬਣੇ। ਮਹਾਰਾਜ ਜੀ ਨੇ ਹੁਕਮ ਕਰ ਦਿੱਤਾ ਕਿ ਭਾਈ ਸ਼ਸਤਰਧਾਰੀ ਹੋਵੋ, ਅੰਮ੍ਰਿਤ ਛਕੋ। ਤਾਂ ਇਹ ਹੁਕਮ ਸਾਰਿਆਂ ਕੋਲੇ ਪਹੁੰਚਿਆ ਤੇ ਭਾਈ ਘਨੱਈਆ ਜੀ ਦੇ ਕੋਲੇ ਵੀ ਪਹੁੰਚਿਆ। ਭਾਈ ਘਨੱਈਆ ਜੀ ਨੂੰ ਕਿਸੇ ਨੇ, ਭਾਈ ਘਨੱਈਆ ਜੀ ਜਦੋਂ ਅਨੰਦਪੁਰ ਸਾਹਿਬ ਆਏ ਨਾ, ਤਾਂ ਭਾਈ ਘਨੱਈਆ ਜੀ ਨੂੰ ਕਿਸੇ ਨੇ ਕਿਹਾ ਕਿ ਭਾਈ ਤੂੰ ਸ੍ਰੀ ਸਾਹਿਬ ਨਹੀਂ ਪਾਈ, ਕਿਰਪਾਨ ਨਹੀਂ ਪਾਈ। ਤਾਂ ਉਹਨਾਂ ਨੇ ਕਹਿੰਦੇ ਸ਼ਸਤਰ ਲੈ ਕੇ ਪਾ ਲਿਆ। ਜਦੋਂ ਸ਼ਸਤਰ ਪਾਇਆ ਤਾਂ ਮਹਾਰਾਜ ਜੀ ਦੇ ਕੋਲ ਗਏ। ਮਹਾਰਾਜ ਜੀ ਕਹਿਣ ਲੱਗੇ ਇਹਨੂੰ ਕਿਹਨੇ ਸ਼ਸਤਰ ਪਵਾ ਦਿੱਤਾ? ਇਹਨਾਂ ਨੂੰ ਤਾਂ ਲੋੜ ਹੀ ਨਹੀਂ, ਇਹਨਾਂ ਦੇ ਉੱਤੇ ਤਾਂ ਗੁਰੂ ਨੇ ਪਹਿਲਾਂ ਹੀ ਬੜੀ ਬਖਸ਼ਿਸ਼ ਕੀਤੀ ਹੋਈ, ਇਹਨਾਂ ਨੇ ਤਾਂ ਸੇਵਾ ਕਰਨੀ ਜਿਹੜੀ ਸੇਵਾ ਗੁਰੂ ਪਿਤਾ ਜੀ ਨੇ ਲਾਈ ਹੋਈ ਹੈ। ਫਿਰ ਜੰਗਾਂ ਯੁੱਧਾਂ ਦੇ ਵਿੱਚ ਸੇਵਾ ਲੱਗੀ, ਜਲ ਛਕਾਉਣ ਦੀ ਗਈ ਸਿਰਫ। ਬੇਨਤੀ ਕੀਤੀ ਮਹਾਰਾਜ ਜੀ ਨੂੰ, ਜਾਣਿਆ ਕਿ ਮਹਾਰਾਜ ਜੀ ਉਹ ਵੀ ਪਰਉਪਕਾਰ ਕਰਦੇ ਸੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਤੇ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਈ ਕਰਮ ਕਰ ਰਹੇ ਆ, ਸ਼ਸਤਰ ਪਹਿਨਾ ਰਹੇ ਆ, ਤੇ ਇਹ ਵੀ ਪਰਉਪਕਾਰ ਵਾਸਤੇ ਹੀ ਕਰ ਰਹੇ ਆ, ਭਲਾ ਹੀ ਕਰ ਰਹੇ ਆ। ਫਰਕ ਨਹੀਂ ਜਾਣਿਆ ਗੁਰੂ ਦੇ ਵਿੱਚ ਵੀ ਇਹ ਨਹੀਂ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਜਲ ਦੀ ਸੇਵਾ ਲਾਈ ਤੇ ਮਹਾਰਾਜ ਜੀ ਨੇ ਸ਼ਸਤਰ ਪਹਿਨਾ ਦਿੱਤੇ। ਹੱਥ ਜੋੜ ਕੇ ਇਹੀ ਜਾਣਿਆ ਕਿ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰ ਰਹੇ ਉਹ ਵੀ ਪਰਉਪਕਾਰ ਦੀ ਖਾਤਰ ਹੀ ਕਰ ਰਹੇ ਆ, ਭਲੇ ਦੀ ਖਾਤਰ ਹੀ ਕਰ ਰਹੇ ਆ। ਫਿਰ ਜੰਗਾਂ ਯੁੱਧਾਂ ਦੇ ਵਿੱਚ ਸੇਵਾ ਲੱਗੀ ਜਲ ਛਕਾਉਣ ਦੀ, ਤੇ ਜਲ ਛਕਾਉਂਦੇ ਆ ਬਿਨਾਂ ਕਿਸੇ ਵੀ ਨਫ਼ਰਤ ਤੋਂ, ਈਰਖਾ ਤੋਂ। ਹੁਣ ਸਿੱਖਾਂ ਨੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਮਹਾਰਾਜ ਦੇ ਕੋਲ। ਕੋਈ ਕਹਿੰਦਾ ਕਿ ਇਹਨਾਂ ਨੂੰ ਖਰੀਦ ਲਿਆ ਕਿਸੇ ਨੇ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਇੱਕ ਦਿਨ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਸ਼ਿਕਾਇਤ ਲੱਗੀ ਤੇ ਮਹਾਰਾਜ ਜੀ ਨੇ ਭਾਈ ਸਾਹਿਬ ਜੀ ਨੂੰ ਸੱਦਿਆ। ਸੱਦ ਕੇ ਮਹਾਰਾਜ ਕਹਿੰਦੇ, ਭਾਈ ਘਨੱਈਆ, ਇਹ ਤੇਰੀ ਸ਼ਿਕਾਇਤ ਕਰਦੇ ਨੇ ਕਿ ਤੂੰ ਮੁਸਲਮਾਨਾਂ ਨੂੰ ਪਾਣੀ ਪਿਆਉਣਾ।
ਸਿੱਖਾਂ ਨੂੰ ਪਾਣੀ ਨਹੀਂ ਪਿਆਉਂਦਾ। ਹੱਥ ਜੋੜ ਕੇ ਭਾਈ ਘਨੱਈਆ ਜੀ ਕਹਿਣ ਲੱਗੇ, ਮਹਾਰਾਜ ਨਾ ਤਾਂ ਮੈਂ ਕਦੇ ਸਿੱਖ ਨੂੰ ਪਾਣੀ ਪਿਆਇਆ ਤੇ ਨਾ ਮੁਸਲਮਾਨ ਨੂੰ ਪਿਆਇਆ। ਮਹਾਰਾਜ ਕਹਿੰਦੇ ਫਿਰ ਕਿਹਨੂੰ ਪਿਆਉਣਾ? ਕਹਿਣ ਲੱਗੇ ਮੈਂ ਤਾਂ ਦੋਵਾਂ ਨੂੰ ਹੀ ਤੁਹਾਡਾ ਹੀ ਰੂਪ ਜਾਣਦਾ, ਤੁਹਾਡੇ ਤੋਂ ਬਿਨਾਂ ਮੈਨੂੰ ਕਿਸੇ ਦੇ ਦਰਸ਼ਨ ਨਹੀਂ ਹੁੰਦੇ। ਜਿਵੇਂ ਬਾਣੀ ਕਹਿੰਦੀ ਨਾ, ਜੋ ਦੀਸੈ ਸੋ ਤੇਰਾ ਰੂਪ। ਕਿ ਮਹਾਰਾਜ ਜਦੋਂ ਮੇਰੇ ਕੰਨਾਂ ਵਿੱਚ ਪਾਣੀ ਪਾਣੀ ਦੀ ਆਵਾਜ਼ ਪੈਂਦੀ, ਮੈਂ ਉੱਧਰ ਨੂੰ ਜਾਂਦਾ, ਤਾਂ ਜਿਹਦੀ ਬੁੱਕ ਵਿੱਚ ਮੈਂ ਪਾਣੀ ਪਾਉਣਾ ਨਾ, ਉਹ ਬੁੱਕ ਤੁਹਾਡੀ ਹੁੰਦੀ ਹੈ। ਮੈਂ ਤਾਂ ਤੁਹਾਨੂੰ ਪਾਣੀ ਪਿਆਇਆ, ਮੈਂ ਕਦੇ ਹੋਰ ਕਿਸੇ ਨੂੰ ਪਾਣੀ ਪਿਆਇਆ ਹੀ ਨਹੀਂ, ਹੋਰ ਕਿਸੇ ਨੂੰ ਕਦੇ ਪਾਣੀ ਪਿਆਇਆ ਹੀ ਨਹੀਂ। ਮਹਾਰਾਜ ਜੀ ਨੇ ਆਪਣੇ ਗਲ ਨਾਲ ਲਾਇਆ। ਮਹਾਰਾਜ ਕਹਿਣ ਲੱਗੇ ਅਸਲ ਵਿੱਚ ਤੂੰ ਹੀ ਮੈਨੂੰ ਪਛਾਣਿਆ। ਇਹ ਭਗਤੀ ਦੀ ਸਿਖਰ ਹੈ। ਠੀਕ ਹੈ, ਭਗਤੀ ਕਰਨੀ ਹੈ ਆਪਾਂ, ਸਿਮਰਨ ਕਰਨਾ, ਸੇਵਾ ਕਰਨੀ, ਕਥਾ ਕੀਰਤਨ ਕਰਨਾ, ਸੁਣਨਾ, ਬਾਣੀ ਪੜ੍ਹਨੀ, ਇਹ ਸਾਰੇ ਕਰਮ ਜਿਹੜੇ ਨੇ ਭਗਤੀ ਦੇ ਕਰਮ ਨੇ। ਪਰ ਭਗਤੀ ਸੰਪੂਰਨ ਉਦਣ ਹੁੰਦੀ ਹੈ ਜਿੱਦਣ ਹਰ ਕਿਸੇ ਵਿੱਚੋਂ ਜਿਹਦੀ ਅਸੀਂ ਭਗਤੀ ਕਰਦੇ ਹਾਂ ਉਹ ਸਾਨੂੰ ਦਿਸਣ ਲੱਗ ਪਵੇ, ਉਦਣ ਭਗਤੀ ਸੰਪੂਰਨ ਹੋ ਜਾਂਦੀ ਹੈ। ਜੇ ਹਜੇ ਦਿਸਣ ਨਹੀਂ ਨਾ ਲੱਗਿਆ ਵਾਹਿਗੁਰੂ ਸਾਰਿਆਂ ਵਿੱਚ, ਤੇ ਸਮਝੋ ਹਜੇ ਸਾਡੀ ਭਗਤੀ ਸੰਪੂਰਨ ਨਹੀਂ ਹੋਈ, ਹਜੇ ਅਸੀਂ ਰਸਤੇ ਵਿੱਚ ਹੀ ਤੁਰੇ ਫਿਰਦੇ ਹਾਂ। ਭਾਵੇਂ ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਪਰ ਜੇ ਹਰ ਕਿਸੇ ਵਿੱਚ ਸਾਨੂੰ ਵਾਹਿਗੁਰੂ ਨਹੀਂ ਦਿਸਦਾ ਪਿਆ, ਆਪਣਾ ਪਿਆਰਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ, 10 ਪਾਤਸ਼ਾਹੀਆਂ ਦੇ ਜੇ ਦਰਸ਼ਨ ਨਹੀਂ ਹੋ ਰਹੇ ਨਾ ਹਰ ਕਿਸੇ ਦੇ ਵਿੱਚੋਂ, ਤਾਂ ਸਮਝੋ ਹਜੇ ਰਸਤੇ ਦੇ ਵਿੱਚ ਤੁਰੇ ਫਿਰਦੇ ਹਾਂ। ਇਹ ਸਿਖਰ ਹੈ ਭਗਤੀ ਦੀ, ਇਹ ਸੰਪੂਰਨ ਹੈ ਭਗਤੀ, ਇੱਥੇ ਜਾ ਕੇ ਸੰਪੂਰਨ ਹੋ ਜਾਂਦੀ। ਮਹਾਰਾਜ ਕਹਿੰਦੇ ਤੂੰ ਹੀ ਮੈਨੂੰ ਪਛਾਣਿਆ ਕਿ ਮੈਂ ਹਰ ਕਿਸੇ ਵਿੱਚ ਵੱਸਦਾ। ਫਿਰ ਮਹਾਰਾਜ ਜੀ ਨੇ ਮਲਮ ਪੱਟੀ ਵੀ ਦਿੱਤੀ ਕਿ ਜਿੱਥੇ ਤੁਸੀਂ ਜਲ ਦੀ ਸੇਵਾ ਕਰਦੇ ਹੋ ਉੱਥੇ ਮਲਮ ਪੱਟੀ ਵੀ ਜ਼ਖਮੀਆਂ ਦੀ ਕਰਿਆ ਕਰੋ। ਤੇ ਮਹਾਰਾਜ ਨੇ ਹੁਕਮ ਕਰ ਦਿੱਤਾ ਵੀ ਜੋ ਇਹ ਕਰਦੇ ਪਏ ਠੀਕ ਕਰਦੇ ਪਏ, ਇਹਨਾਂ ਨੂੰ ਕਿਸੇ ਨੇ ਵਰਜਣਾ ਨਹੀਂ, ਇਹਨਾਂ ਨੂੰ ਕਿਸੇ ਨੇ ਕੁਝ ਕਹਿਣਾ ਨਹੀਂ। ਤੇ ਦੇਖੋ ਉਹ ਫਿਰ ਜੰਗ ਦੇ ਮੈਦਾਨ ਦੇ ਅੰਦਰ ਫਿਰਦੇ ਤੇ ਕੋਈ ਵੀ ਉਹਨਾਂ ਨੂੰ ਕੁਝ ਨਹੀਂ ਕਹਿੰਦਾ ਸੀ, ਉਹ ਸਾਰਿਆਂ ਨੂੰ ਪਾਣੀ ਪਿਆਉਂਦੇ, ਤੇ ਭਾਵੇਂ ਕੋਈ ਸਿੱਖ ਸੀ ਭਾਵੇਂ ਕੋਈ ਮੁਸਲਮਾਨ ਸੀ, ਤੇ ਉਹਨਾਂ ਨੂੰ ਨਮਸਕਾਰਾਂ ਕਰਿਆ ਕਰਦੇ ਉਹ। ਭਾਈ ਘਨੱਈਆ ਜੀ ਨੂੰ ਨਮਸਕਾਰਾਂ ਕਰਦੇ ਲੋਕ। ਭਾਈ ਘਨੱਈਆ ਜੀ ਦੀਆਂ ਬੌਲੀਆਂ ਨੇ ਸ੍ਰੀ ਅਨੰਦਪੁਰ ਸਾਹਿਬ। ਆਪ ਸੰਗਤ ਜਾਂਦੇ ਹੋਵੋਗੇ ਅਨੰਦਪੁਰ ਸਾਹਿਬ, ਪਰ ਜਦੋਂ ਸ਼ਾਇਦ ਹੋ ਸਕਦਾ ਆਪ ਜੀ ਨੇ ਦਰਸ਼ਨ ਨਾ ਕੀਤੇ ਹੋਣ। ਜਦੋਂ ਆਪਾਂ ਅਨੰਦਪੁਰ ਸਾਹਿਬ ਤੋਂ ਤਾਰਾਗੜ੍ਹ ਸਾਹਿਬ ਕਿਲ੍ਹਾ ਹੈ ਨਾ, ਕਿਲ੍ਹੇ ਨੂੰ ਜਾਂਦੇ ਹਾਂ, ਤਾਂ ਕਿਲ੍ਹੇ ਤੋਂ ਥੱਲੜੇ ਪਾਸੇ ਉੱਥੇ ਇੱਕ ਤਾਰਾਪੁਰ ਨਗਰ ਹੈ। ਉਸ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਉਸ ਗੁਰਦੁਆਰਾ ਸਾਹਿਬ ਦਾ ਨਾਂ ਹੈ ਭਾਈ ਘਨੱਈਆ ਜੀ ਦੀਆਂ ਬੌਲੀਆਂ। ਉੱਥੇ ਬੌਲੀਆਂ ਨੇ ਅੱਜ ਵੀ, ਉਹ ਪਾਣੀ ਧਰਤੀ ਦੇ ਵਿੱਚੋਂ ਨਿਕਲਦਾ ਤੇ ਉਹ 2-3 ਬੌਲੀਆਂ ਉੱਥੇ ਬਣੀਆਂ। ਭਾਈ ਸਾਹਿਬ ਜੀ ਦੀ ਮਸ਼ਕ, ਜਿਹੜੀ ਮਸ਼ਕ ਵਿੱਚ ਪਾਣੀ ਭਰਦੇ ਸੀ, ਉਹ ਵੀ ਉੱਥੇ ਪਈ ਹੋਈ। ਛੋਟਾ ਜਿਹਾ ਇੱਕ ਭੋਰਾ ਬਣਿਆ ਜਿਹਦੇ ਭੋਰੇ ਵਿੱਚ ਬੈਠ ਕੇ ਬੰਦਗੀ ਕਰਦੇ ਭਾਈ ਘਨੱਈਆ ਜੀ ਜਦੋਂ ਸਮਾਂ ਮਿਲਦਾ।
ਤੇ ਉੱਥੇ ਯਾਦ ਦੇ ਵਿੱਚ ਸਥਾਨ ਬਣਿਆ ਹੋਇਆ। ਜਦੋਂ ਹੁਣ ਤੁਸੀਂ ਅਨੰਦਪੁਰ ਸਾਹਿਬ ਜਾਓ ਨਾ, ਜ਼ਰੂਰ ਦਰਸ਼ਨ ਕਰਕੇ ਆਇਓ। ਇਹੋ ਜਿਹੇ ਮਹਾਨ ਮਹਾਂਪੁਰਸ਼ ਜਿਨ੍ਹਾਂ ਨੇ ਸਾਰਿਆਂ ਦੇ ਵਿੱਚ ਪਰਮਾਤਮਾ ਨੂੰ ਵੇਖਿਆ। ਇਕੱਲੀ ਇਹੀ ਘਟਨਾ ਨਹੀਂ, ਆਪਾਂ ਜ਼ਿਆਦਾਤਰ ਇਸ ਘਟਨਾ ਬਾਰੇ ਜਾਣਦੇ ਨਾ। ਫਿਰ ਜਦੋਂ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਛੱਡ ਦਿੱਤਾ ਸੀ ਨਾ, ਤੇ ਭਾਈ ਘਨੱਈਆ ਜੀ ਫਿਰ ਅਟਕ ਚਲੇ ਗਏ ਸੀ। ਉੱਥੇ ਹੀ ਜਾ ਕੇ ਭਾਈ ਘਨੱਈਆ ਜੀ ਨੇ ਉਸੇ ਤਰ੍ਹਾਂ ਸੇਵਾ ਸ਼ੁਰੂ ਕੀਤੀ। ਤੇ ਉਹ ਉਹਨਾਂ ਨੂੰ ਕਿਸੇ ਨੇ ਪੁੱਛਣਾ ਕਿ ਭਾਈ ਸਾਹਿਬ ਜੀ ਫਿਰ ਸਿਮਰਨ ਕਿਵੇਂ ਕਰੀਏ? ਤੇ ਭਾਈ ਸਾਹਿਬ ਕਿਹਾ ਕਰਦੇ ਸੀ, ਤਨ ਮਨ ਤੇ ਧਨ ਦਾ ਸਿਮਰਨ ਕਰਨਾ ਚਾਹੀਦਾ। ਤਨ ਕਰਕੇ, ਸਰੀਰ ਕਰਕੇ ਕਥਾ ਸੁਣੋ, ਕੀਰਤਨ ਸੁਣੋ, ਸਿਮਰਨ ਕਰੋ, ਸੇਵਾ ਕਰੋ, ਇਹ ਤਨ ਦਾ ਸਿਮਰਨ ਹੈ। ਧਨ ਦਾ ਸਿਮਰਨ ਹੈ, ਜੇ ਧਨ ਤੁਹਾਨੂੰ ਮਿਲਿਆ ਨਾ, ਤੁਸੀਂ ਕਮਾਇਆ, ਜਿਵੇਂ ਧਨ ਆਪਣੇ ਵਾਸਤੇ ਵਰਤਦੇ ਆ, ਉਵੇਂ ਧਨ ਕਿਸੇ ਵਾਸਤੇ, ਕਿਸੇ ਦਾ ਭਲਾ ਕਰਨ ਵਾਸਤੇ ਵੀ ਵਰਤੋ। ਵੀ ਧਨ ਦੇ ਨਾਲ ਜੇ ਤੁਸੀਂ ਕਮਾਇਆ ਨਾ, ਆਪਣੇ ਵਾਸਤੇ ਵੀ ਵਰਤੋ, ਉਹਦੇ ਵਿੱਚੋਂ ਕਿਸੇ ਦਾ ਭਲਾ ਕਰਨ ਵਾਸਤੇ ਵੀ ਮਾਇਆ ਵਰਤੋ। ਇਹ ਧਨ ਦਾ ਸਿਮਰਨ ਹੈ। ਫਿਰ ਮਨ ਦਾ ਸਿਮਰਨ ਕੀ ਆ ਕਿ ਮਨ ਨੂੰ ਜੇ ਸਾਡਾ ਸਰੀਰ ਭੱਜਦਾ ਤਾਂ ਸਰੀਰ ਨੂੰ ਵੀ ਲਿਆਉਣਾ ਗੁਰੂ ਦੇ ਕੋਲੇ, ਤੇ ਮਨ ਜੇ ਭੱਜਦਾ ਤੇ ਮਨ ਨੂੰ ਵੀ ਮੋੜ ਮੋੜ ਕੇ ਗੁਰੂ ਦੇ ਕੋਲ ਲਿਆਉਣਾ ਕਿ ਮਨਾ ਤੂੰ ਗੁਰੂ ਦੇ ਕੋਲ ਬੈਠ, ਮਨ ਨੂੰ ਵਸ ਵਿੱਚ ਕਰਨਾ। ਇਹ ਤਨ ਮਨ ਤੇ ਧਨ ਦਾ ਸਿਮਰਨ ਦਾ ਉਪਦੇਸ਼ ਭਾਈ ਸਾਹਿਬ ਜੀ ਦਿਆ ਕਰਦੇ। ਬੜਾ ਉਹਨਾਂ ਦਾ ਜੀਵਨ। ਕਿਸੇ ਨੇ ਪੁੱਛਿਆ ਕਿ ਭਾਈ ਸਾਹਿਬ ਜੀ, ਜਿਹੜਾ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਦੇ ਤਾਂ ਬੁੱਤ ਪ੍ਰਸਤੀ ਹੈ ਨਾ, ਵੀ ਜਿਵੇਂ ਲੋਕ ਬੁੱਤਾਂ ਦੀ ਪੂਜਾ ਕਰਦੇ, ਹੋਰ ਧਰਮਾਂ ਦੇ ਵਿੱਚ ਬੁੱਤਾਂ ਦੀ ਪੂਜਾ ਹੈ, ਤੇ ਉਵੇਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪੂਜਾ ਵੀ ਬੁੱਤ ਪ੍ਰਸਤੀ ਹੋਈ ਆ ਕਹਿੰਦੇ। ਭਾਈ ਸਾਹਿਬ ਜੀ ਕਹਿਣ ਲੱਗੇ, ਹਾਂ, ਬੁੱਤ ਪ੍ਰਸਤੀ ਉਹਦੇ ਵਾਸਤੇ ਹੈ ਜਿਹਨੇ ਗੁਰੂ ਮਹਾਰਾਜ ਜੀ ਦਾ ਉਪਦੇਸ਼ ਨਹੀਂ ਮੰਨਣਾ, ਵੀ ਜਿਹਨੇ ਬਾਣੀ ਸੁਣ ਕੇ ਮੰਨਿਆ ਹੀ ਨਹੀਂ, ਆਪਣੇ ਜੀਵਨ 'ਚ ਧਾਰਨ ਹੀ ਨਹੀਂ ਕੀਤਾ, ਸਿਮਰਨ ਹੀ ਨਹੀਂ ਕਰਨ ਲੱਗਾ, ਚੰਗੇ ਕਰਮ ਹੀ ਨਹੀਂ ਕਰਨ ਲੱਗਾ, ਗੁਰੂ ਦੀ ਗੱਲ ਨੂੰ ਮੰਨਿਆ ਹੀ ਨਹੀਂ, ਤੇ ਉਹ ਆਇਆ, ਮੱਥਾ ਟੇਕਿਆ, ਪਰਿਕਰਮਾ ਕੀਤੀ, ਪ੍ਰਸ਼ਾਦ ਲਿਆ, ਤੇ ਉਹਦੇ ਵਾਸਤੇ ਤਾਂ ਬੁੱਤ ਪ੍ਰਸਤੀ ਹੈ ਨਾ। ਪਰ ਕਹਿੰਦੇ ਜਿਹਨੇ ਗੁਰੂ ਮਹਾਰਾਜ ਜੀ ਨੂੰ ਆ ਕੇ ਮੱਥਾ ਟੇਕਿਆ, ਨਮਸਕਾਰ ਕੀਤੀ, ਬਾਣੀ ਪੜ੍ਹੀ, ਬਾਣੀ ਨੂੰ ਆਪਣੇ ਜੀਵਨ 'ਚ ਕਮਾਇਆ। ਬਾਣੀ ਕਹਿੰਦੀ ਨਾ ਕਿ ਮਹਾਰਾਜ ਜੀ ਕਹਿੰਦੇ ਆ ਕਿ ਬਾਣੀ ਸਤਿਗੁਰਾਂ ਦੀ ਜਿਹੜੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ, ਕਿ ਸਿੱਖ ਦਾ ਜੀਵਨ ਗੁਰਬਾਣੀ ਵਰਗਾ ਬਣ ਜਾਣਾ ਚਾਹੀਦਾ, ਸਿੱਖ ਦਾ ਜੀਵਨ ਗੁਰਬਾਣੀ ਵਰਗਾ ਹੋਣਾ ਚਾਹੀਦਾ। ਜਿਹਨੇ ਗੁਰਬਾਣੀ ਨੂੰ ਕਮਾ ਲਿਆ, ਭਾਈ ਘਨੱਈਆ ਜੀ ਕਹਿੰਦੇ ਉਹ ਸ਼ਬਦ ਪ੍ਰਸਤੀ ਹੈ, ਸ਼ਬਦ ਦੀ ਪੂਜਾ ਕਰਦਾ ਉਹ ਬੁੱਤ ਪ੍ਰਸਤ ਨਹੀਂ ਹੈ, ਉਹ ਸ਼ਬਦ ਪ੍ਰਸਤੀ ਦੇ ਹੈ, ਜਿਹੜਾ ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ। ਬੜੇ ਉਪਦੇਸ਼ ਭਾਈ ਸਾਹਿਬ ਜੀ ਦਿਆ ਕਰਦੇ। ਇੱਕ ਵਾਰ ਕਹਿੰਦੇ ਖੂਹ ਲਵਾਉਣਾ ਸੀ, ਤਾਂ ਭਾਈ ਸਾਹਿਬ ਜੀ ਨੂੰ ਉੱਥੋਂ ਦੇ ਲੋਕ ਕਹਿਣ ਲੱਗੇ, ਭਾਈ ਸਾਹਿਬ ਜੀ, ਕਿਉਂਕਿ ਉਹਨਾਂ ਨੇ ਬੜੇ ਖੂਹ ਲਵਾਏ, ਬੌਲੀਆਂ ਲਵਾਈਆਂ, ਜਲ ਦੀ ਸੇਵਾ ਕਰਦੇ। ਤੇ ਜਦੋਂ ਖੂਹ ਲਵਾਏ ਤੇ ਇੱਕ ਵਾਰ ਖੂਹ ਲਵਾਉਣਾ ਸੀ, ਤੇ ਕੋਈ ਕਹਿਣ ਲੱਗਾ, ਭਾਈ ਸਾਹਿਬ ਜੀ ਉਗਰਾਹੀ ਕਰ ਲਈਏ ਆਪਾਂ, ਉਗਰਾਹੀ ਕਰਕੇ ਖੂਹ ਲਵਾ ਲਈਏ। ਤਾਂ ਭਾਈ ਸਾਹਿਬ ਜੀ ਕਹਿਣ ਲੱਗੇ, ਜੇ ਉਗਰਾਹੀ ਕਰਕੇ ਖੂਹ ਲਵਾਇਆ ਤੇ ਕਾਹਦਾ ਲਵਾਇਆ?
ਆਪੇ ਗੁਰੂ ਮਹਾਰਾਜ ਭੇਜਣਗੇ ਸਾਰੀ ਰਸਦ ਬਸਤ। ਫਿਰ ਇੱਕ ਬੰਦਾ ਕਹਿਣ ਲੱਗਾ ਕਿ ਤੁਸੀਂ ਬਹੁਤ ਧਨਾਢ ਸੀ, ਅਮੀਰ ਬੰਦਾ, ਕਹਿਣ ਲੱਗਾ ਤੁਸੀਂ ਮੈਨੂੰ ਇਹ ਸੇਵਾ ਦੇ ਦਿਓ, ਮੈਂ ਖੂਹ ਲਵਾ ਦਿੰਦਾ। ਤੇ ਭਾਈ ਸਾਹਿਬ ਕਹਿਣ ਲੱਗੇ ਨਹੀਂ। ਕਹਿੰਦੇ ਤੇ ਠੀਕ ਹੈ, ਤੇਰੇ ਕੋਲੇ ਪ੍ਰਮਾਤਮਾ ਨੇ ਤੈਨੂੰ ਬਹੁਤ ਕੁਝ ਦਿੱਤਾ ਹੋਇਆ, ਪਰ ਤੂੰ ਜੇ ਖੂਹ ਲਵਾ ਦਿੱਤਾ, ਕੱਲ੍ਹ ਨੂੰ ਲੋਕਾਂ ਨੂੰ ਕਹਿੰਦਾ ਫਿਰੇਂਗਾ ਇਹ ਤਾਂ ਖੂਹ ਸਾਡਾ ਹੈ, ਇਹ ਤਾਂ ਮੈਂ ਲਵਾਇਆ, ਤੇਰੇ ਅੰਦਰ ਹੰਕਾਰ ਵੱਧ ਜਾਣਾ। ਕਹਿੰਦੇ ਤੇਰੇ ਕੋਲੋਂ ਵੀ ਮਾਇਆ ਨਹੀਂ ਲੈਣੀ, ਤੇਰੇ ਕੋਲੋਂ ਸੇਵਾ ਨਹੀਂ ਕਰਾਉਣੀ। ਦੇਖੋ ਕਿੱਡੀ ਉੱਚੀ ਅਵਸਥਾ ਸੀ ਉਹਨਾਂ ਦੀ ਕਿ ਹਰ ਕਿਸੇ ਬੰਦੇ ਨੂੰ ਉਹ ਵੇਖ ਲੈਂਦੇ ਸੀ, ਉਹ ਅੰਦਰੋਂ ਵੀ ਵੇਖ ਲੈਂਦੇ ਸੀ। ਪਰਖਣ ਦਾ ਢੰਗ, ਜੇ ਕਿਸੇ ਨੇ ਕਹਿਣਾ ਨਾ ਕਿ ਪ੍ਰਸ਼ਾਦਾ ਪਾਣੀ ਛਕਾਉਣਾ, ਤੇ ਭਾਈ ਸਾਹਿਬ ਨੇ ਕਹਿਣਾ ਕਿਵੇਂ ਪਰਖ ਕਰੀਏ ਕਿ ਅੰਦਰੋਂ ਛਕਾਉਣ ਵਾਸਤੇ ਕਹਿ ਰਿਹਾ। ਤੇ ਕਿਸੇ ਨੇ ਕਹਿਣਾ ਭਾਈ ਪ੍ਰਸ਼ਾਦਾ ਛਕੋਗੇ, ਤਾਂ ਭਾਈ ਸਾਹਿਬ ਨੇ ਕਹਿਣਾ ਵੀ ਇਹ ਅੰਦਰੋਂ ਨਹੀਂ ਕਹਿ ਰਿਹਾ। ਤੇ ਜੇ ਕੋਈ ਆ ਕੇ ਕਵੇ ਨਾ ਕਿ ਭਾਈ ਸਾਹਿਬ ਜੀ ਆਓ ਪ੍ਰਸ਼ਾਦ ਪਾਓ, ਪ੍ਰੇਮ ਨਾਲ ਕਵੇ, ਤੇ ਸਮਝੋ ਕਿ ਇਹ ਬੰਦਾ ਅੰਦਰੋਂ ਕਹਿ ਰਿਹਾ। ਨਹੀਂ ਤੇ ਇੱਕ ਤਾਂ ਐਂ ਕਹਿ ਦੇਣਾ ਛਕੋਗੇ ਪ੍ਰਸ਼ਾਦਾ ਤੁਸੀਂ, ਤੇ ਸਮਝ ਲਓ ਕਿ ਉਹ ਐ ਨਹੀਂ ਕਹਿ, ਅੰਦਰੋਂ ਨਹੀਂ ਕਹਿ ਰਿਹਾ। ਜੇ ਕੋਈ ਕਵੇ ਕਿ ਆਓ ਭਾਈ ਸਾਹਿਬ ਜੀ ਪ੍ਰਸ਼ਾਦ ਪਾਓ, ਤਿਆਰ ਕੀਤਾ ਪਿਆ ਤੁਹਾਡੇ ਵਾਸਤੇ, ਤੇ ਸਮਝੋ ਅੰਦਰੋਂ ਛਕਾ ਰਿਹਾ। ਬੜੀਆਂ ਉਹਨਾਂ ਦੇ ਜੀਵਨ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹੀਆਂ। ਬੜੇ ਭਾਈ ਸਾਹਿਬ ਜੀ ਨੇ ਉਪਦੇਸ਼ ਦਿੱਤੇ, ਲੋਕਾਂ ਦਾ ਭਲਾ ਕੀਤਾ। ਬੜਿਆਂ ਨੂੰ ਮਹਾਰਾਜ ਜੀ ਨੇ ਇਹ ਵੀ ਕਿਹਾ ਸੀ ਵੀ ਕਿਸੇ ਬੰਦੇ ਨੂੰ ਗੁਰੂ ਦੀ ਸਿੱਖਿਆ ਦੀ ਘਾਸੀ ਪਾ ਦੇਣੀ, ਗੁਰੂ ਦੀ ਮੱਤ ਦੀ ਘਾਸੀ ਪਾ ਦੇਣੀ, ਆਦਤ ਪਾ ਦੇਣੀ, ਵੀ ਗੁਰੂ ਨਾਲ ਜੋੜ ਦੇਣਾ, ਇਹ ਸਭ ਤੋਂ ਵੱਡੀ ਸੇਵਾ ਹੈ। ਤੇ ਭਾਈ ਘਨੱਈਆ ਜੀ ਨੇ ਵੇਖੋ ਬੜੇ ਸੇਵਾ ਪੰਥੀ ਕਾਇਮ ਕੀਤੇ, ਸੇਵਾ ਕਰਨ ਵਾਲੇ। ਅੱਜ ਵੀ ਸੇਵਾ ਪੰਥੀ ਦਾ ਜਿਹੜੀ ਸੰਪਰਦਾ ਹੈ ਚੱਲਦੀ ਪਈ ਹੈ ਭਾਈ ਘਨੱਈਆ ਜੀ ਦੀ, ਤੇ ਅੱਜ ਵੀ ਉਸੇ ਤਰ੍ਹਾਂ ਹੀ ਉਹ ਸੇਵਾ ਕਰਦੇ ਨੇ। ਭਾਵੇਂ ਉਹਨਾਂ ਦਾ ਵੱਡਾ ਮੁਖੀ ਵੀ ਹੋਵੇ ਨਾ, ਉਹ ਵੀ ਸੇਵਾ ਕਰਦਾ ਭਾਈ ਸਾਹਿਬ ਜੀ ਵਾਂਗੂ। ਤੇ ਉਹਨਾਂ ਦੇ ਵਿੱਚ ਹੀ ਦੇਖਿਓ ਅੱਗੇ ਬੜੀ ਬੰਦਗੀ ਵਾਲੀ ਰੂਹ, 71 ਸਾਲ ਦੀ ਤਕਰੀਬਨ ਉਹਨਾਂ ਨੇ ਉਮਰ ਭੋਗੀ ਭਾਈ ਸਾਹਿਬ ਜੀ ਨੇ। ਤੇ ਜਿਸ ਦਿਨ ਭਾਈ ਸਾਹਿਬ ਜੀ ਨੇ ਦੇਖੋ ਸਰੀਰ ਛੱਡਿਆ ਨਾ, ਕੀਰਤਨ ਸੁਣਦਿਆਂ ਹੋਇਆਂ ਹੀ, ਕਹਿੰਦੇ ਕੀਰਤਨ ਰਾਗੀ ਸਿੰਘ ਕੀਰਤਨ ਕਰਦੇ ਸੀ ਤੇ ਥੰਮ ਦੇ ਨਾਲ ਢੋਅ ਲਾ ਕੇ ਬੈਠ ਗਏ। ਤੇ ਅੱਗੇ ਜਦੋਂ ਕੀਰਤਨ ਸੁਣਦੇ ਆ ਨਾ, ਤੇ ਰਾਗੀ ਸਿੰਘਾਂ ਨੂੰ ਜਦੋਂ ਕੀਰਤਨ ਦੀ ਸਮਾਪਤੀ ਕਰਨੀ ਹੁੰਦੀ ਸੀ ਤੇ ਭਾਈ ਘਨੱਈਆ ਜੀ ਇਸ਼ਾਰਾ ਕਰ ਦਿੰਦੇ ਸੀ ਵੀ ਹੁਣ ਫਤਿਹ ਕਰ ਦਿਓ, ਕੀਰਤਨ ਬੰਦ ਕਰ ਦਿਓ। ਕਹਿੰਦੇ ਅੱਜ ਕੀ ਹੋਇਆ ਵੀ ਭਾਈ ਸਾਹਿਬ ਜੀ ਢੋਅ ਲਾ ਕੇ ਬੈਠੇ ਥੰਮ ਦੇ ਨਾਲ, ਰਾਗੀ ਸਿੰਘਾਂ ਨੇ ਕੀਰਤਨ ਸ਼ੁਰੂ ਕੀਤਾ ਪਰ ਇਸ਼ਾਰਾ ਨਹੀਂ ਹੋਇਆ, ਕੀਰਤਨ ਕਰੀ ਜਾਂਦੇ ਰਾਗੀ ਸਿੰਘ। ਜਦੋਂ ਕਾਫੀ ਸਮਾਂ ਬਤੀਤ ਹੋ ਗਿਆ ਨਾ, ਇੱਕ ਸਿੱਖ ਆਇਆ, ਉਹਨੇ ਹਿਲਾਇਆ ਭਾਈ ਸਾਹਿਬ ਜੀ ਨੂੰ। ਜਦੋਂ ਭਾਈ ਸਾਹਿਬ ਜੀ ਨੂੰ ਹਿਲਾਇਆ ਤੇ ਭਾਈ ਸਾਹਿਬ ਜੀ ਦੀ ਤਾਂ ਆਤਮਾ ਪਰਮਾਤਮਾ ਵਿੱਚ ਮਿਲ ਚੁੱਕੀ ਸੀ।
ਸਰੀਰ ਛੱਡ ਦਿੱਤਾ ਸੀ ਭਾਈ ਸਾਹਿਬ ਜੀ ਨੇ ਕੀਰਤਨ ਸੁਣਦਿਆਂ ਹੋਏ। ਦੇਖੋ ਕਿੱਡੀ ਉੱਚੀ ਅਵਸਥਾ ਹੋਵੇਗੀ ਕਿ ਕੀਰਤਨ ਸੁਣਦਿਆਂ, ਗੁਰੂ ਦਾ ਜਸ ਸੁਣਦਿਆਂ ਜੋਤ ਜਿਹੜੀ ਆਤਮਾ ਜਿਹੜੀ ਪ੍ਰਮਾਤਮਾ ਵਿੱਚ ਲੀਨ ਹੋ ਗਈ। ਫਿਰ ਉੱਥੇ ਭਾਈ ਸੇਵਾ ਰਾਮ ਜੀ ਜਿਹੜੇ ਅੱਗੇ ਮੁਖੀ ਹੋਏ ਸੇਵਾ ਪੰਥੀਆਂ ਦੇ ਵਿੱਚ, ਉਹਨਾਂ ਨੇ ਫਿਰ ਉੱਥੇ ਸ਼ਬਦ ਪੜ੍ਹਿਆ, ਸੇਵਕ ਕੀ ਓੜਕ ਨਿਭਹੀ ਪ੍ਰੀਤ। ਵੀ ਸਾਰੀ ਉਮਰ ਹੀ ਉਹ ਸੇਵਕ ਨੇ ਸੇਵਾ ਕੀਤੀ, ਪ੍ਰੀਤ ਓੜਕ ਨਿਭ ਗਈ, ਪੂਰੀ ਹੋ ਗਈ। ਵੀ ਜਿਉਂਦੇ ਜੀ ਵੀ ਪਰਮਾਤਮਾ ਨੂੰ ਚੇਤੇ ਰੱਖਿਆ, ਜਦੋਂ ਚੱਲਣ ਲੱਗੇ ਸੰਸਾਰ ਚੋਂ ਜਾਣ ਲੱਗੇ ਉਦੋਂ ਵੀ ਗੁਰੂ ਨੂੰ ਚੇਤੇ ਰੱਖਦੇ ਹੋਏ ਕੀਰਤਨ ਸੁਣਦੇ ਗੁਰਬਾਣੀ ਦਾ ਸੰਸਾਰ ਵਿੱਚੋਂ ਗਏ। ਸੋ ਇਹੋ ਜਿਹੇ ਮਹਾਂਪੁਰਸ਼ ਭਾਈ ਘਨੱਈਆ ਜੀ ਦੇ ਚਰਨਾਂ ਤੇ ਕੋਟ ਕੋਟ ਵਾਰ ਪ੍ਰਣਾਮ ਨਮਨ ਕਰਦੇ ਹਾਂ ਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਕਿ ਮਹਾਰਾਜ ਸਾਨੂੰ ਵੀ ਇਸ ਤਰ੍ਹਾਂ ਸਿਦਕ ਸਬਰ ਦੀ ਦਾਤ ਬਖਸ਼ੋ, ਗੁਰੂ ਦੀ ਬਾਣੀ ਨਾਲ ਮਨੁੱਖਤਾ ਦੇ ਨਾਲ ਪਿਆਰ ਕਰਨ ਵਾਲੀ ਬੁੱਧੀ ਬਖਸ਼ ਦਿਓ ਤਾਂ ਕਿ ਸਾਡਾ ਵੀ ਜਿਹੜਾ ਹੈ ਭਲਾ ਹੋ ਜਾਵੇ। ਸੋ ਮਹਾਰਾਜ ਸਾਡੇ ਤੇ ਕਿਰਪਾ ਕਰਨ। ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸੱਜਣ ਸੀਸੜੀਆ ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।